ਸ਼ਿਟ, ਓ ਸ਼ਿਟ ਮੈਨ, ਇਹਨਾਂ ਨੂੰ ਤੁਸੀਂ ਵੱਡੇ ਲੋਕ ਬੋਲੋਗੇ। ਐਂਡ ਮੇਰੇ ਕੱਪੜੇ, ਸ਼ਿਟ।
ਸੱਸ ਤੇ ਨੂੰਹ ਦੀ ਵਾਇਰਲ ਵੀਡੀਓ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਇਹੀ ਚਰਚਾ ਹੈ ਕਿ ਆਖਿਰਕਾਰ ਇੱਕ ਕੁੜੀ ਜੋ ਕਿ ਅਮੀਰ ਸੀ, ਸੋਹਣੀ ਸੀ, ਲੱਖਾਂ ਰੁਪਏ ਉਹ ਵਿਆਹ ਤੇ ਖਰਚਣ ਨੂੰ ਤਿਆਰ ਸੀ, ਥਾਰ ਗੱਡੀ ਲੈ ਕੇ ਗਈ, ਹਾਰਲੇ ਮੋਟਰਸਾਈਕਲ ਲੈਣ ਨੂੰ ਤਿਆਰ ਸੀ, ਪਰ ਨਾਲ ਹੀ ਗੋਲਡ ਦੀਆਂ ਝਾਂਜਰਾਂ, ਹਰੇਕ ਨੂੰ ਗੋਲਡ ਪਾਉਣਾ, ਸੈੱਟ ਰਾਣੀ ਹਾਰ, ਸਭ ਕੁਝ ਉਸ ਦੇ ਵਿਆਹ ਦੇ ਵਿੱਚ ਸੀ, ਜਿਸ ਨੂੰ ਕਿ ਲੋਕ ਦੇਖ ਕੇ ਹੈਰਾਨ ਹੁੰਦੇ ਨੇ ਕਿ ਕੋਈ ਦਾਜ ਦੇ ਵਿੱਚ ਇੰਨਾ ਕੁਝ ਕਿਵੇਂ ਦੇ ਸਕਦਾ ਹੈ। ਇੱਕ ਅਮੀਰ ਘਰ ਦੀ ਕੁੜੀ ਜਿਸ ਨੇ ਚਾਵਾਂ ਦੇ ਨਾਲ ਉਸ ਮੁੰਡੇ ਦੇ ਨਾਲ ਵਿਆਹ ਕਰਾਇਆ ਜਿਸ ਦੇ ਨਾਲ ਉਹ ਬੀਤੇ ਤਿੰਨ ਸਾਲ ਤੋਂ ਪਿਆਰ ਦੀਆਂ ਗੱਲਾਂ ਕਰਦੀ ਆ ਰਹੀ ਸੀ। ਮੁੰਡਾ ਵੀ ਪਹਿਲਾਂ ਕੱਚਾ ਹੁੰਦਾ, ਪਰ ਪੀਆਰ ਲੈ ਕੇ ਉਹ ਵਿਆਹ ਕਰਵਾਉਣ ਦੇ ਲਈ ਆਉਂਦਾ ਹੈ ਤੇ ਕੁਝ ਹੀ ਸਮੇਂ ਬਾਅਦ ਉਹ ਵਾਪਸ ਮੁੜ ਜਾਂਦਾ ਹੈ। ਵਿਆਹ ਵਾਲੇ ਘਰਾਂ ਦੇ ਵਿੱਚ ਜਿੱਥੇ ਨਵਾਂ-ਨਵਾਂ ਵਿਆਹ ਹੋਇਆ ਹੋਵੇ, ਪਤੀ ਪਤਨੀ ਦਾ ਆਪਣੇ ਸਹੁਰਿਆਂ ਦੇ ਨਾਲ ਮਿਲ ਕੇ ਰਹਿਣਾ ਥੋੜ੍ਹਾ ਔਖਾ ਜ਼ਰੂਰ ਹੁੰਦਾ, ਪਰ ਇਸ ਨੂੰ ਸਮਾਂ ਲੱਗਦਾ ਤੇ ਸਭ ਕੁਝ ਠੀਕ ਹੋ ਜਾਂਦਾ। ਪਰ ਇਸ ਰਿਸ਼ਤੇ ਦੇ ਵਿੱਚ ਇੱਕ ਤਾਂ ਮੁੰਡਾ ਪਹਿਲਾਂ ਹੀ ਬਾਹਰ ਚਲਾ ਗਿਆ, ਦੂਸਰਾ ਰਿਸ਼ਤੇ ਨੂੰ ਸਮਾਂ ਹੀ ਨਹੀਂ ਉਹਨਾਂ ਦਿੱਤਾ ਗਿਆ, ਤੀਸਰਾ ਜਿਹੜੀ ਹੁਣ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਨੇ ਕਿ ਸਾਡਾ ਇੱਕ ਸਾਦਾ ਪਰਿਵਾਰ ਸੀ ਅਤੇ ਇਹ ਥੋੜ੍ਹੀ ਹਾਈ ਫਾਈ ਸੀ। ਤਾਂ ਇਹਨਾਂ ਗੱਲਾਂ ਨੂੰ ਲੈ ਕੇ ਕੁਝ ਖਾਸ ਗੱਲਾਂ ਦਾ ਜੇਕਰ ਪਹਿਲਾਂ ਧਿਆਨ ਰੱਖਿਆ ਜਾਂਦਾ ਤਾਂ ਇਹੋ ਜਿਹੀ ਘਟਨਾਵਾਂ ਬਿਲਕੁਲ ਨਹੀਂ ਵਾਪਰਨੀਆਂ ਸੀ। ਕੁੜੀਆਂ ਨੂੰ ਆਖਿਰਕਾਰ ਇਹੋ ਜਿਹੇ ਮਾਹੌਲ ਦੇ ਵਿੱਚ ਕੀ ਨਹੀਂ ਕਰਨਾ ਚਾਹੀਦਾ? ਜਦੋਂ ਵਿਆਹ ਦੀ ਉਮਰ ਹੁੰਦੀ ਹੈ ਤਾਂ ਉਸ ਸਮੇਂ ਤੋਂ ਹੀ ਉਹਨਾਂ ਦੇ ਮਾਪਿਓ ਮੁੰਡਾ ਲੱਭਣਾ ਸ਼ੁਰੂ ਕਰ ਦਿੰਦੇ ਨੇ, ਪਰ ਇਹ ਜ਼ਰੂਰ ਦੇਖਣਾ ਚਾਹੀਦਾ ਹੈ ਕਿ ਸਾਡੀ ਕੁੜੀ ਦਾ ਸੁਭਾਅ ਕਿਹੋ ਜਿਹਾ, ਕਿਹੋ ਜਿਹੇ ਮਾਹੌਲ ਦੇ ਵਿੱਚ ਉਹ ਜੰਮੀ ਪਲੀ ਹੈ, ਕਿਹੋ ਜਿਹੇ ਲੋਕਾਂ ਦੇ ਨਾਲ ਉਹ ਰਹਿ ਸਕਦੀ ਹੈ। ਸ਼ਾਇਦ ਇਸ ਰਿਸ਼ਤੇ ਦੇ ਵਿੱਚ ਇਹ ਦੇਖ ਲਿਆ ਹੋਣਾ ਕਿ ਕੁੜੀ ਨੇ ਤਾਂ ਵਿਦੇਸ਼ ਹੀ ਚਲੇ ਜਾਣਾ, ਪਰ ਜਿੱਥੇ ਜਿਸ ਪਿੰਡ ਦੇ ਵਿੱਚ ਉਸਦਾ ਵਿਆਹ ਹੋਇਆ ਸੀ, ਜਿੱਥੇ ਉਸਨੇ ਕੁਝ ਸਮੇਂ ਦੇ ਲਈ ਰਹਿਣਾ ਸੀ, ਸ਼ੁਰੂਆਤੀ ਦਿਨ ਉਹੀ ਸੀ, ਪਰ ਉੱਥੇ ਹੀ ਜਦੋਂ ਸਾਰਾ ਕੁਝ ਖਰਾਬ ਹੋ ਗਿਆ ਤਾਂ ਕੁੜੀ ਦਾ ਭਵਿੱਖ ਯਕੀਨਨ ਹਨੇਰੇ ਦੇ ਵਿੱਚ ਜਾਣਾ ਹੀ ਸੀ। ਇਹ ਸਭ ਕੁਝ ਵਾਪਰ ਗਿਆ ਕਿਉਂਕਿ ਉਸਦਾ ਸਹੁਰਾ ਪਰਿਵਾਰ ਵੀ ਉਸਨੂੰ ਉਵੇਂ ਹੀ ਅਪਣਾਉਣ ਦੇ ਲਈ ਤਿਆਰ ਨਹੀਂ ਸੀ ਜਿਵੇਂ ਦੀ ਉਹ ਕੁੜੀ ਸੀਗੀ। ਇਸ ਕਰਕੇ ਹੀ ਕਿਹਾ ਜਾਂਦਾ ਹੈ ਕਿ ਜਦੋਂ ਬਾਹਰ ਜਾਣ ਦੇ ਲਈ ਸਮਝੌਤੇ ਵਾਲੇ ਵਿਆਹ ਕੀਤੇ ਜਾਂਦੇ ਨੇ ਤਾਂ ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਹੁਣ ਤੱਕ ਕਿੰਨੇ ਹੀ ਇਹੋ ਜਿਹੇ ਮਾਮਲੇ ਆ ਚੁੱਕੇ ਨੇ ਜਿਸ ਦੇ ਵਿੱਚ ਵਿਆਹ ਤੋਂ ਪਹਿਲਾਂ ਸਮਝੌਤਾ ਕੀਤਾ ਜਾਂਦਾ ਹੈ। ਕਈ ਵਾਰ ਤਾਂ ਕੁੜੀ ਵਾਲੇ ਹੀ ਇੰਜ ਕਰਦੇ ਨੇ ਕਿ ਅਮੀਰ ਮੁੰਡਾ ਦੇਖਦੇ ਨੇ, ਉੱਥੇ ਕੁੜੀ ਨੂੰ ਵਿਆਹ ਦਿੱਤਾ ਜਾਂਦਾ, ਆਇਲਸ ਕੀਤੀ ਹੁੰਦੀ ਹੈ ਕੁੜੀ ਨੇ, ਸਾਰਾ ਖਰਚਾ ਮੁੰਡੇ ਵਾਲੇ ਕਰਦੇ ਨੇ ਅਤੇ ਜਦੋਂ ਕੁੜੀਆਂ ਬਾਹਰ ਪਹੁੰਚ ਜਾਂਦੀਆਂ ਨੇ ਤਾਂ ਜਾ ਕੇ ਮੁੰਡੇ ਸਮੇਤ ਸਹੁਰਿਆਂ ਨੂੰ ਬਲੌਕ ਕਰ ਦਿੰਦੀਆਂ ਨੇ ਅਤੇ ਇਸ ਵਿਆਹ ਨੂੰ ਹੀ ਮੰਨਣ ਤੋਂ ਇਨਕਾਰ ਕਰ ਦਿੰਦੀਆਂ ਨੇ। ਇਹ ਵੀ ਦੇਖਿਆ ਗਿਆ ਕਿ ਕੁੜੀਆਂ ਆਪਣੇ ਪਿਤਾ ਦਾ ਨਾਮ ਲਿਖਵਾਉਂਦੀਆਂ ਨੇ, ਪਤੀ ਦਾ ਨਹੀਂ, ਅਤੇ ਉਸ ਮਗਰੋਂ ਬਾਹਰ ਜਾ ਕੇ ਉਹ ਬਿਨਾਂ ਹੀ ਆਪਣੇ ਸਹੁਰੇ ਪਰਿਵਾਰ ਨੂੰ ਦੱਸੇ ਟਿਕਟ ਕਰਵਾ ਲੈਂਦੀਆਂ ਨੇ ਤੇ ਮੁੜ ਕੇ ਕਦੇ ਵੀ ਵਾਪਸ ਨਹੀਂ ਆਉਂਦੀਆਂ।
ਹੁਣ ਇਸ ਤਰ੍ਹਾਂ ਹੀ ਇਸ ਘਟਨਾ ਦੇ ਵਿਚਾਲੇ ਹੋਇਆ। ਹੋ ਸਕਦਾ ਹੈ ਕਿ ਇਹ ਰਿਸ਼ਤਾ ਵਿਦੇਸ਼ ਜਾਣ ਦੇ ਲਈ ਹੀ ਕੀਤਾ ਹੋਵੇ, ਕਿਉਂਕਿ ਤਿੰਨ ਸਾਲ ਤੱਕ ਇੰਤਜ਼ਾਰ ਆਖਿਰਕਾਰ ਉਸ ਮੁੰਡੇ ਦਾ ਹੋਰ ਕਿਉਂ ਕੀਤਾ ਗਿਆ ਹੋਣਾ। ਵਿਦੇਸ਼ ਦੇ ਵਿੱਚ ਰਹਿੰਦੇ ਭੈਣ ਭਰਾ ਇਹ ਦੋਵੇਂ ਜਾਣੇ ਹੀ, ਅਤੇ ਇਹ ਕੁੜੀ ਵੀ ਵਿਦੇਸ਼ ਜਾਣ ਦੀ ਚਾਹਵਾਨ ਹੋਣੀ ਹੈ, ਪਰ ਜਦੋਂ ਸੱਸ ਦੇ ਨਾਲ ਲੜਾਈ ਹੁੰਦੀ ਹੈ ਤਾਂ ਉਹ ਇੱਕ ਆਡੀਓ ਦੇ ਵਿੱਚ ਬੋਲਦੀ ਸੁਣਾਈ ਦਿੰਦੀ ਹੈ ਕਿ ਜੇਕਰ ਤੁਸੀਂ ਇੰਨੇ ਹੀ ਪੈਸੇ ਵਾਲੇ ਸੀ ਤਾਂ ਆਪਣੀ ਕੁੜੀ ਨੂੰ ਤੁਸੀਂ ਖੁਦ ਬਾਹਰ ਕਿਉਂ ਨਹੀਂ ਭੇਜਿਆ। ਹੁਣ ਕੁੜੀ ਆਖ ਰਹੀ ਹੈ ਕਿ ਮੈਂ ਬਾਹਰ ਜਾਣ ਦੇ ਲਈ ਵਿਆਹ ਨਹੀਂ ਕੀਤਾ ਅਤੇ ਮੈਂ ਖੁਦ ਵੀ ਬਾਹਰ ਜਾ ਸਕਦੀ ਹਾਂ, ਮੈਂ ਆਇਲਸ ਕੀਤੀ ਹੋਈ ਹੈ। ਇਹ ਸਾਰੀਆਂ ਗੱਲਾਂ ਹੁਣ ਆ ਰਹੀਆਂ ਨੇ, ਪਰ ਲੋਕਾਂ ਦੇ ਵੱਲੋਂ ਇਹ ਕਿਹਾ ਗਿਆ ਕਮੈਂਟਾਂ ਦੇ ਰਾਹੀਂ ਕਿ ਯਕੀਨਨ ਹੀ ਕੁੜੀ ਵਿਦੇਸ਼ ਜਾਣ ਦੇ ਪਿੱਛੇ ਹੀ ਮੁੰਡੇ ਪਿੱਛੇ ਲੱਗੀ ਹੋਣੀ ਹੈ ਅਤੇ ਹੁਣ ਜਦੋਂ ਉਸਨੇ ਸਹੁਰੇ ਘਰ ਦੇ ਵਿੱਚ ਜਾ ਕੇ ਉਵੇਂ ਦੀ ਐਸ਼ ਚਾਹੀ, ਉਹ ਨਹੀਂ ਮਿਲੀ ਅਤੇ ਉਹ ਆਪਣੇ ਘਰ ਦੇ ਵਿੱਚ ਵਾਪਸ ਆ ਗਈ। ਦੂਸਰਾ, ਕਦੇ ਵੀ ਕਿਸੇ ਦੀ ਸ਼ਕਲ ਦੇਖ ਕੇ ਉਸ ਦੇ ਨਾਲ ਵਿਆਹ ਨਾ ਕਰਵਾਇਆ ਜਾਵੇ, ਉਸ ਦੇ ਨਾਲ ਪਿਆਰ ਨਾ ਕੀਤਾ ਜਾਵੇ, ਕਿਉਂਕਿ ਸੱਸ ਨੇ ਇੱਥੇ ਕਿਹਾ ਕਿ ਮੈਂ ਆਪਣੀ ਨੂੰਹ ਦੀ ਗੁਰਪ੍ਰੀਤ ਕੌਰ ਦੀ ਸਿਰਫ ਸ਼ਕਲ ਦੇਖੀ, ਮੈਨੂੰ ਉਹ ਸੋਹਣੀ ਲੱਗੀ ਅਤੇ ਮੈਂ ਇਹੀ ਕਿਹਾ ਸੀ ਕਿ ਬਸ ਕੁੜੀ ਸੋਹਣੀ ਹੋਣੀ ਚਾਹੀਦੀ ਹੈ। ਉਸਦੇ ਸਹੱਪਣ ਨੂੰ ਦੇਖਿਆ ਗਿਆ, ਨਾ ਤਾਂ ਉਸਦਾ ਅਗਲਾ ਪਿਛਲਾ ਫਰੋਲਿਆ ਗਿਆ ਅਤੇ ਨਾ ਹੀ ਉਸਦੇ ਬਾਰੇ ਕੋਈ ਇਨਕੁਆਇਰੀ ਕੀਤੀ ਗਈ, ਕਿਉਂਕਿ ਕੁੜੀ ਸੋਹਣੀ ਸੀ ਅਤੇ ਨਾਲ ਹੀ ਕਿਸੇ ਜਾਣਕਾਰ ਦੇ ਵੱਲੋਂ ਹੀ ਰਿਸ਼ਤਾ ਕਰਵਾਇਆ ਗਿਆ ਸੀ। ਤਾਂ ਕਦੇ ਵੀ ਸ਼ਕਲ ਦੇਖ ਕੇ ਕਿਸੇ ਦੇ ਉੱਪਰ ਨਹੀਂ ਡੁੱਲਣਾ ਚਾਹੀਦਾ, ਕਿਉਂਕਿ ਇਹੋ ਜਿਹੇ ਰਿਸ਼ਤੇ ਬਹੁਤੀ ਦੇਰ ਨਹੀਂ ਨਿਭ ਸਕਦੇ। ਸ਼ਕਲ ਤੁਹਾਨੂੰ ਦੋ ਦਿਨ ਚੰਗੀ ਲੱਗ ਸਕਦੀ ਹੈ, ਚਾਰ ਦਿਨ ਚੰਗੀ ਲੱਗ ਸਕਦੀ ਹੈ, ਪਰ ਉਸ ਤੋਂ ਬਾਅਦ ਤੁਸੀਂ ਉਹਦੇ ਵਿਵਹਾਰ ਨਾਲ ਹੀ ਵਰਤਣਾ। ਪਰ ਜਦੋਂ ਆਪਸ ਦੇ ਵਿੱਚ ਮਿਲਵਰਤਨ ਨਹੀਂ ਮਿਲਦਾ, ਫਿਰ ਤੁਸੀਂ ਉਹਨਾਂ ਸ਼ਕਲਾਂ ਦੇ ਨਾਲ ਨਫ਼ਰਤ ਕਰਨ ਲੱਗ ਜਾਂਦੇ ਹੋ। ਇੱਕ ਹੋਰ ਵੱਡੀ ਗੱਲ ਜਿਹੜੀ ਇਸ ਖਬਰ ਦੇ ਵਿਚਾਲੇ ਦੇਖੀ ਗਈ ਕਿ ਕੁੜੀ ਦਾ ਸੁਭਾਅ ਥੋੜ੍ਹਾ ਖੁੱਲ੍ਹਾ ਸੀ, ਦੂਸਰੇ ਪਾਸੇ ਪਿੰਡ ਦਾ ਮਾਹੌਲ ਕੁਝ ਹੋਰ ਤਰ੍ਹਾਂ ਦਾ ਸੀ। ਸਿੰਪਲ ਜਿਹੇ ਉਹ ਮਾਂ ਪਿਓ ਸੀ, ਉਹਨਾਂ ਦਾ ਕਹਿਣਾ ਹੈ, ਤੇ ਉਹ ਘਰ ਦੇ ਵਿੱਚ ਆ ਕੇ ਰੋਟੀ ਨਾ ਖਾਣੀ, ਬਰਗਰ, ਜੂਸ ਜਾਂ ਬਾਹਰ ਘੁੰਮਣਾ, ਥਾਰ ਲੈ ਕੇ ਚਲੀ ਜਾਣਾ, ਵੀਡੀਓ ਸ਼ੂਟ ਕਰਵਾਉਣਾ, ਟੈਟੂ ਬਣਵਾਉਣੇ, ਇਹ ਗੱਲਾਂ ਉਹਨਾਂ ਨੂੰ ਖਟਕ ਰਹੀਆਂ ਨੇ ਇਸ ਸਮੇਂ। ਇਹ ਸਾਰੀਆਂ ਚੀਜ਼ਾਂ ਹਾਲਾਂਕਿ ਕੁੜੀ ਦੇ ਕੋਲ ਪਹਿਲਾਂ ਵੀ ਸੀ, ਪਹਿਲਾਂ ਵੀ ਉਹ ਕਰਦੀ ਸੀ, ਸਭ ਕੁਝ ਦੇਖ ਕੇ ਹੀ ਉਹਨਾਂ ਨੇ ਵਿਆਹ ਕਰਵਾਇਆ ਸੀ, ਪਰ ਜਦੋਂ ਉਹਨਾਂ ਦੇ ਘਰ ਦੇ ਵਿੱਚ ਆ ਕੇ ਉਹ ਰਹਿਣ ਲੱਗ ਜਾਂਦੀ ਹੈ ਕੁੜੀ ਅਤੇ ਉਸੇ ਤਰ੍ਹਾਂ ਦੀ ਹੀ ਆਪਣੀ ਜ਼ਿੰਦਗੀ ਜਿਉਂ ਰਹੀ ਹੁੰਦੀ ਹੈ, ਤਾਂ ਇਹਨਾਂ ਗੱਲਾਂ ਨੂੰ ਲੈ ਕੇ ਉਸਦਾ ਸਹੁਰਾ ਪਰਿਵਾਰ ਆਬਜੈਕਸ਼ਨ ਖੜ੍ਹੀ ਕਰਦਾ ਅਤੇ ਨਾਲ ਹੀ ਆਖਦਾ ਹੈ ਕਿ ਅਸੀਂ ਇਸ ਨੂੰ ਵਰਜਿਆ ਸੀ ਅਤੇ ਇਸਨੇ ਮੰਨਿਆ ਸੀ ਕਿ ਮੈਂ ਇੰਜ ਨਹੀਂ ਕਰੂੰਗੀ ਵਿਆਹ ਤੋਂ ਬਾਅਦ, ਪਰ ਫਿਰ ਵੀ ਇਹ ਕਰਦੀ ਰਹੀ, ਜੋ ਕਿ ਲੜਾਈ ਦਾ ਕਾਰਨ ਬਣਿਆ। ਇਸ ਕਰਕੇ ਪਹਿਲਾਂ ਹੀ ਇਹੋ ਜਿਹੀ ਕੁੜੀ ਦੇ ਨਾਲ ਉਹਨਾਂ ਨੂੰ ਵਿਆਹ ਕਰਨਾ ਚਾਹੀਦਾ ਸੀ ਜੋ ਕਿ ਉਹਨਾਂ ਦੇ ਸੁਭਾਅ ਦੇ ਮੁਤਾਬਕ ਸੀ, ਜਿਹੜੇ ਕਿ ਉਹਨਾਂ ਦੇ ਮਾਹੌਲ ਦੇ ਅਨੁਸਾਰ ਰਹਿ ਸਕਦੀ ਸੀ। ਇਹ ਵੀ ਇੱਥੇ ਇੱਕ ਵੱਡੀ ਗਲਤੀ ਕੀਤੀ ਹੈ ਤੇ ਕੁੜੀ ਵਾਲਿਆਂ ਦੇ ਵੱਲੋਂ ਜਿਹੜੀ ਵੱਡੀ ਗਲਤੀ ਹੋਈ ਹੈ ਇੱਥੇ, ਉਹ ਇਹ ਹੈ ਕਿ ਉਹਨਾਂ ਦੇ ਵੱਲੋਂ ਦਾਜ ਦਹੇਜ ਦੇ ਜ਼ਰੀਏ ਹੀ ਆਪਣੀ ਧੀ ਨੂੰ ਵਸਾਉਣ ਦੀ ਕੋਸ਼ਿਸ਼ ਕੀਤੀ ਗਈ। ਇੰਜ ਜਾਪ ਰਿਹਾ ਹੈ ਕਿ ਉਹਨਾਂ ਨੇ ਲੱਖਾਂ ਰੁਪਏ ਜਿਹੜੇ ਵਿਆਹ ਤੇ ਖਰਚੇ, ਲੱਖਾਂ ਰੁਪਏ ਜਿਹੜੇ ਗਹਿਣਿਆਂ ਦੇ ਉੱਪਰ, ਸਮਾਨ ਦੇ ਉੱਪਰ, ਗੱਡੀਆਂ ਕਾਰਾਂ ਦੇ ਉੱਪਰ ਖਰਚੇ, ਉਹ ਇਸੇ ਕਰਕੇ ਸੀ ਕਿ ਅਸੀਂ ਆਪਣੀ ਧੀ ਨੂੰ ਉੱਥੇ ਰੱਖ ਸਕੀਏ। ਕਿਉਂਕਿ ਕਈ ਵਾਰੀ ਦੇਖਿਆ ਗਿਆ ਕਿ ਕੁੜੀਆਂ ਰੋਬ ਜਮਾਉਣ ਦੀ ਖਾਤਰ ਜਾਂ ਕੁੜੀ ਦੇ ਮਾਪਿਓ ਆਪਣੀ ਲੱਤ ਉੱਪਰ ਰੱਖਣ ਦੀ ਖਾਤਰ ਹੀ, ਜਵਾਈ ਨੂੰ ਆਪਣੇ ਕੰਟਰੋਲ ਦੇ ਵਿੱਚ ਰੱਖਣ ਦੇ ਲਈ ਹੀ ਪੈਸਾ ਇੰਨਾ ਦੇ ਕੇ, ਸਮਾਨ ਇੰਨਾ ਦੇ ਕੇ ਦੱਬ ਲੈਂਦੇ ਨੇ ਕਿ ਹੁਣ ਇਹ ਸਾਡੇ ਪ੍ਰਭਾਵ ਦੇ ਵਿੱਚ ਰਹੇਗਾ। ਪਰ ਜਦੋਂ ਇੰਜ ਨਹੀਂ ਹੁੰਦਾ ਤਾਂ ਇਹ ਵੀ ਇੱਕ ਲੜਾਈ ਦਾ ਕਾਰਨ ਬਣਦਾ ਹੈ ਤੇ ਇਸ ਕਰਕੇ ਵੀ ਕਈ ਰਿਸ਼ਤੇ ਟੁੱਟਦੇ ਨੇ। ਇਸ ਵੀਡੀਓ ਦੇ ਰਾਹੀਂ ਗੁਰਪ੍ਰੀਤ ਦੇ ਵੱਲੋਂ ਸਾਫ਼ ਇਹੀ ਕਿਹਾ ਗਿਆ ਸੀ ਕਿ ਮੇਰੇ ਤੋਂ ਵਿਆਹ ਤੋਂ ਪਹਿਲਾਂ ਹੀ ਸਮਾਨ ਮੰਗਿਆ ਜਾ ਰਿਹਾ ਸੀ। ਹੁਣ ਹਰ ਕੁੜੀ ਨੂੰ ਇੱਥੇ ਸੁਚੇਤ ਹੋ ਜਾਣਾ ਚਾਹੀਦਾ, ਹਰ ਪਰਿਵਾਰ ਨੂੰ ਅੱਖਾਂ ਖੋਲ੍ਹ ਕੇ, ਕੰਨ ਖੋਲ੍ਹ ਕੇ ਇਹ ਗੱਲ ਸਮਝ ਅਤੇ ਸੁਣ ਲੈਣੀ ਚਾਹੀਦੀ ਹੈ ਕਿ ਜੇਕਰ ਕੋਈ ਵੀ ਵਿਆਹ ਦੇ ਮੌਕੇ, ਵਿਆਹ ਤੋਂ ਪਹਿਲਾਂ ਤੁਹਾਡੇ ਤੋਂ ਕੁਝ ਮੰਗਣ ਦੀ ਕੋਸ਼ਿਸ਼ ਕਰਦਾ ਹੈ, ਕਿਸੇ ਆਨੇ ਬਹਾਨੇ ਇਹ ਕਹਿੰਦਾ ਹੈ ਕਿ ਸਾਡੇ ਰਿਸ਼ਤੇਦਾਰੀ ਦੇ ਵਿੱਚ ਤਾਂ ਫਲਾਣੀ ਚੀਜ਼ ਆਈ ਸੀ, ਤੁਸੀਂ ਵੀ ਸਾਨੂੰ ਇਹ ਚੀਜ਼ ਦੇਵੋ, ਤਾਂ ਉਹਨਾਂ ਨੂੰ ਉੱਥੇ ਹੀ ਸਤਰਕ ਹੋ ਜਾਣਾ ਚਾਹੀਦਾ ਹੈ ਕਿ ਇਹ ਪਰਿਵਾਰ ਲਾਲਚੀ ਹੈ ਅਤੇ ਇਹੋ ਜਿਹੇ ਘਰਾਂ ਦੇ ਵਿੱਚ ਕਦੇ ਵੀ ਕਿਸੇ ਮੁੰਡੇ ਕੁੜੀ ਨੂੰ ਵਿਆਹ ਨਹੀਂ ਕਰਨਾ ਚਾਹੀਦਾ ਜਿੱਥੇ ਕਿ ਲੋਕ ਚੀਜ਼ਾਂ ਮੰਗ-ਮੰਗ ਕੇ ਲੈ ਰਹੇ ਹੋਣ। ਜਿਹੜੇ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹੋਣ ਅਤੇ ਕਹਿੰਦੇ ਹੋਣ ਕਿ ਅਸੀਂ ਨਸ਼ਾ ਛੱਡ ਦੇਵਾਂਗੇ ਬਾਅਦ ਦੇ ਵਿੱਚ, ਇਹਨਾਂ ਵਿਅਕਤੀਆਂ ਤੋਂ ਵੀ ਬਚ ਕੇ ਰਹਿਣਾ ਚਾਹੀਦਾ। ਅਤੇ ਸਭ ਤੋਂ ਵੱਡੀ ਇੱਕ ਹੋਰ ਗੱਲ ਇੱਥੇ ਤੁਹਾਨੂੰ ਦੱਸਣਾ ਚਾਹਾਂਗੇ, ਅੱਜ ਕੱਲ੍ਹ ਦੇ ਮੁੰਡਾ ਕੁੜੀ ਜਿਹੜੇ ਵੀ ਨੇ ਉਹ ਸੋਸ਼ਲ ਮੀਡੀਆ ਦੇ ਪ੍ਰਭਾਵ ਦੇ ਹੇਠ ਨੇ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਹਰ ਵੀਡੀਓ ਚੱਕ ਕੇ ਸੋਸ਼ਲ ਮੀਡੀਆ ਤੇ ਪਾ ਦਿੰਦੇ ਨੇ, ਆਪਣੇ ਕਿਸੇ ਅਕਾਊਂਟ ਤੇ ਪਾ ਦਿੰਦੇ ਨੇ, ਫੇਸਬੁੱਕ ਤੇ ਪਾ ਦਿੰਦੇ ਨੇ ਅਤੇ ਲੋਕਾਂ ਦੇ ਸਾਹਮਣੇ ਜਾ ਕੇ ਰੋਣਾ ਜਾਂ ਫਿਰ ਰਾਏ ਮੰਗਣੀ, ਕਿਸੇ ਤਰ੍ਹਾਂ ਦੀ ਹੋਰ ਗੱਲਾਂ ਪੁੱਛਣੀਆਂ ਅਤੇ ਦੱਸਣੀਆਂ ਆਪਣੀ ਨਿੱਜੀ ਜ਼ਿੰਦਗੀ ਦੇ ਬਾਰੇ, ਇਹ ਬਹੁਤ ਹੀ ਬੇਫਜ਼ੂਲ ਦੀਆਂ ਨੇ। ਤੁਹਾਡੇ ਘਰ ਦੇ ਵਿੱਚ ਹੋ ਰਹੀਆਂ ਗੱਲਾਂ ਨੂੰ ਤੁਸੀਂ ਬੈਠ ਕੇ ਹੀ ਸੁਲਝਾ ਸਕਦੇ ਹੋ ਜਾਂ ਫਿਰ ਕਿਸੇ ਸਮਝਦਾਰ ਬੰਦੇ ਨੂੰ ਵਿੱਚ ਬਿਠਾ ਕੇ ਉਸ ਦੀ ਸਲਾਹ ਦੇ ਨਾਲ। ਗੁਰਪ੍ਰੀਤ ਦੇ ਵੱਲੋਂ ਇੱਥੇ ਸਭ ਤੋਂ ਵੱਡੀ ਗਲਤੀ ਇਹ ਕੀਤੀ ਗਈ ਹੈ ਜਿਹੜੀਆਂ ਕਿ ਹੁਣ ਮੁੰਡੇ ਕੁੜੀਆਂ ਨੂੰ ਨਹੀਂ ਕਰਨੀ ਚਾਹੀਦੀ। ਇਸ ਵੀਡੀਓ ਤੋਂ ਸਿੱਖ ਲੈਣਾ ਚਾਹੀਦਾ ਕਿ ਆਪਣੇ ਘਰ ਦੀ ਕੋਈ ਵੀ ਗੱਲ, ਕੋਈ ਵੀ ਵੀਡੀਓ, ਕੋਈ ਵੀ ਇਹੋ ਜਿਹੀ ਚੀਜ਼ ਕਿਸੇ ਹੋਰ ਦੇ ਨਾਲ ਸਾਂਝੀ ਨਾ ਕਰੋ, ਕਿਉਂਕਿ ਦੂਸਰਾ ਬੰਦਾ ਤੁਹਾਡਾ ਸਕਾ ਕਦੇ ਵੀ ਨਹੀਂ ਹੋ ਸਕਦਾ। ਲੋੜ ਪੈਣ ਤੇ ਉਹ ਤੁਹਾਡੀ ਚੀਜ਼ ਨੂੰ ਵਰਤੇਗਾ। ਗੁਰਪ੍ਰੀਤ ਦੇ ਨਾਲ ਇੱਥੇ ਉਹੀ ਹੋਇਆ। ਉਸਨੇ ਜਿਸ ਮੁੰਡੇ ਨੂੰ ਪਿਆਰ ਕੀਤਾ ਸੀ, ਉਸਨੇ ਉਸਦੀ ਘਰ ਦੀ ਇਸ ਵੀਡੀਓ ਨੂੰ ਵਰਤਿਆ ਅਤੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਉਸਦੇ ਘਰ ਦੇ ਵਿੱਚ ਮਾਹੌਲ ਬਣਦਾ ਸੀ, ਉਸ ਨੂੰ ਮਾਰਿਆ ਕੁੱਟਿਆ ਜਾਂਦਾ ਸੀ, ਜਦੋਂ ਕਿ ਗੁਰਪ੍ਰੀਤ ਨੇ ਇਹਨਾਂ ਸਾਰੀਆਂ ਗੱਲਾਂ ਤੋਂ ਇਨਕਾਰ ਕੀਤਾ। ਤਾਂ ਖੈਰ, ਅਸੀਂ ਇਸ ਵੀਡੀਓ ਤੋਂ ਹੀ ਸਿੱਖ ਸਕਦੇ ਹਾਂ ਕਿ ਅਸੀਂ ਆਪਣੇ ਘਰ ਦੀਆਂ ਗੱਲਾਂ ਘਰ ਤੱਕ ਰੱਖੀਏ, ਕਿਉਂਕਿ ਆਖਰ ਦੇ ਵਿੱਚ ਸਾਥ ਸਾਡਾ ਘਰਦਿਆਂ ਨੇ ਹੀ ਦੇਣਾ। ਦੂਸਰਾ ਬੰਦਾ ਹਮੇਸ਼ਾ ਪੈਰ ਪਿੱਛੇ ਖਿੱਚ ਕੇ ਭੱਜ ਲੈਂਦਾ, ਘਰ ਦੇ ਹੀ ਸਾਡੇ ਨਾਲ ਹਮੇਸ਼ਾ ਖੜ੍ਹੇ ਰਹਿੰਦੇ ਨੇ।